ਇਹ ਉਹ ਹਾਲ ਹੈ, ਜੇ ਕੋਈ ਮਾੜਾ ਸਕੂਲ ਦਾ ਪ੍ਰਿੰਸੀਪਲ ਮਾੜਾ ਲੱਗ ਜੇ ਨਾ, ਤੇ ਸਕੂਲ 'ਚ ਜੇ ਪੰਜ ਸੌ ਬੱਚੇ ਦੀ ਐਡਮਿਸ਼ਨ ਹੈ ਤੇ ਪੰਜਾਹ ਰਹਿ ਜਾਂਦੇ, ਉਹ ਹਾਲਾਤ ਹੈ ਸਾਡੇ ਪੰਜਾਬ ਦੇ।
ਹੂੰ ਫੋਟੋਆਂ ਕਰਾ ਕੇ ਲੀਡਰ ਜਾ ਰਹੇ ਆ, ਕੋਈ ਗਾਰੇ 'ਚ ਵੜਿਆ, ਕੋਈ ਕਹੀ ਚੱਕੀ ਫਿਰਦਾ ਹੈ। ਸੁਖਬੀਰ ਜੀ ਪੈਸੇ ਵੰਡ ਰਹੇ ਹੈ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਪੰਜਾਹ ਹਜ਼ਾਰ ਪਹਿਲੇ ਦਿਨ ਦਿੱਤਾ ਸੀ, ਤੁਸੀਂ ਕੱਲ ਪੈਸੇ ਵੰਡੇ। ਇਹ ਦੇਖਾ ਦੇਖੀ ਕੀ ਮਾਹੌਲ ਚੱਲਿਆ?
ਇਹਨਾਂ ਦੇ ਤਾਂ ਹਾਲਾਤ ਹੀ ਮਾੜੇ ਹੈ, ਜਿਸ ਪ੍ਰਕਾਰ ਦੇ ਹਾਲਾਤ ਹੈ।
ਹੂੰ
ਇਹ ਤਾਂ ਕੋਈ ਜਿਹੜੀ ਲੋਕਾਂ ਦੀ ਸੰਸਥਾ ਤੋਂ ਕੋਈ ਚੀਜ਼ ਆਉਂਦੇ, ਉਹਦੇ ਤੇ ਕਬਜ਼ਾ ਕਰਕੇ ਆਪ ਵੰਡਣ ਲੱਗ ਪੈਂਦੇ। ਇਹਨਾਂ ਦੇ ਡਿਪਟੀ ਕਮਿਸ਼ਨਰਾਂ ਨੇ ਇਹ ਕੰਮ ਵੰਡਿਆ ਵੇ। ਇਹਨਾਂ ਨੇ ਡਿਪਟੀ ਕਮਿਸ਼ਨਰ ਕੋਲੇ ਤਰਪਾਲਾਂ ਨਹੀਂ ਹੈ, ਤਰਪਾਲਾਂ ਕਿੱਥੋਂ ਲੈ ਰਹੇ? ਸ਼ੈਲਰਸ ਵਾਲਿਆਂ ਕੋਲੋਂ।
ਨਾ ਤੁਹਾਡੀ ਸਰਕਾਰ 'ਚ ਮਾਈਨਿੰਗ ਰੁਕੀ ਸੀ ਜਦੋਂ ਕੈਪਟਨ ਸਾਹਿਬ ਸੀਗੇ, ਉਦੋਂ ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਸੀ, ਹੁਣ ਵਾਲੀ ਸਰਕਾਰ 'ਚ ਵੀ ਨਹੀਂ ਰੁਕੀ। ਬਹੁਤ ਸਾਰੇ ਬੰਨ ਇਸ ਕਰਕੇ ਲੀਕ ਹੋ ਕੇ ਉੱਥੇ ਬੰਨ ਟੁੱਟੇ ਕਿਉਂਕਿ ਮਾਈਨਿੰਗ ਹੁੰਦੀ ਰਹੀ ਹੈ।
It's not only because of the mining, ਕੱਲੀ ਮਾਈਨਿੰਗ ਕਰਕੇ ਨਹੀਂ ਹੈ।
ਪਰ ਵਨ ਆਫ the reasons ਤਾਂ ਹੈ ਨਾ ਪਾੜ ਪਏ ਜਿਹੜੇ ਜਿਹੜੇ ਬੰਨ ਟੁੱਟੇ।
ਨਾ, ਨਹੀਂ ਨਹੀਂ, ਮਾਈਨਿੰਗ ਇੱਕ ਵੱਡਾ ਕਾਰਨ ਹੈ, ਅਣਜਾਣਪੁਣਾ ਇੱਕ ਵੱਡਾ ਕਾਰਨ ਹੈ, ਸਰਕਾਰ ਦੀ ਨਲਾਇਕੀ, ਆਫੀਸਰਸ ਦੀ ਨਲਾਇਕੀ।
ਕਿਹਦਾ ਅਣਜਾਣਪੁਣਾ?
ਤੁਸੀਂ ਰੋਕ ਲਾ ਦਿਓ ਕਿ ਪੋਕਲੇਨ ਤੇ ਜੇਸੀਬੀਆਂ ਨਹੀਂ ਚੱਲਣਗੀਆਂ।
ਰੋਕ ਤਾਂ ਲੱਗੀ ਹੋਈ ਹੈ ਪਰ ਚੱਲ ਰਹੀਆਂ ਨਾ।
ਨਹੀਂ ਨਹੀਂ ਨਹੀਂ, ਨੋ ਨੋ ਨੋ, ਕਾਨੂੰਨ ਬਣਾ ਦਿਓ ਕਿ ਜਿਹੜਾ ਬੰਦਾ ਚਲਾਊਗਾ ਉਹਨੂੰ ਤਿੰਨ ਸਾਲ ਦੀ ਜਾਂ ਦੋ ਸਾਲ ਦੀ ਸਜ਼ਾ, ਔਰ ਇਹ ਪੋਕਲੇਨ ਵੀ ਉੱਥੇ ਅੰਦਰ ਪਈ ਗਲ ਜੂਗੀ।
ਜਦੋਂ ਤੁਹਾਡੇ ਕੋਲ ਡੈਮਾਂ ਦੇ ਪ੍ਰਬੰਧ ਹੀ ਨਹੀਂ ਹੈਗੇ, ਤੁਸੀਂ ਇਹ ਰੌਲਾ ਹੀ ਨਹੀਂ ਤੁਸੀਂ ਕਲੈਕਟਿਵਲੀ ਪਾ ਸਕੇ। ਨਾ ਕਾਂਗਰਸ ਕਹਿੰਦੀ ਹੈ, ਨਾ ਅਕਾਲੀ ਦਲ ਕਹਿੰਦਾ ਹੈ, ਨਾ ਆਮ ਆਦਮੀ ਪਾਰਟੀ। ਕਿਉਂ ਨਹੀਂ ਡਿਮਾਂਡ ਕਰਦੇ? ਬੈਠੋ, ਤੁਸੀਂ ਦਿੱਲੀ ਜਾਂਦੇ ਹੋ, ਡੈਮ ਦਾ ਪ੍ਰਬੰਧ ਸਾਡੇ ਕੋਲ ਕਿਉਂ ਨਹੀਂ ਹੈ?
ਅਸੀਂ ਐਕਚੁਅਲੀ ਡਰਾਮਾ ਜ਼ਿਆਦਾ ਕਰਨ ਲੱਗ ਪਏ। ਫੜ ਕੇ ਭਗਵੰਤ ਮਾਨ ਨੇ ਬੰਦ ਕਰਤਾ ਕਿ ਮੈਂ ਚੱਲੇ। ਉੱਥੇ ਚੀਫ ਮਿਨਿਸਟਰ ਦਾ ਕੰਮ ਨਹੀਂ, ਚੀਫ ਮਿਨਿਸਟਰ ਦਾ ਕੰਮ ਹੈ ਪਾਲਿਸੀ ਬਣਾਉਣਾ, ਬਾਂਟ ਕੇ ਲੜਾਈ ਲੜਨਾ, ਗੱਲ ਕਰਨਾ। ਉੱਥੇ ਜਾ ਕੇ ਵੀ ਪੁਲਿਸ ਲਾਤੀ ਤੇ ਮੈਂ ਚੱਲਿਆ, ਉਹਨਾਂ ਨੇ ਲਾਤੀ। ਫਿਰ ਸੀ ਐਸ ਐਫ ਸਾਨੂੰ ਢਾਈ ਤਿੰਨ ਸੌ ਕਰੋੜ ਰੁਪਏ ਨਹੀਂ ਚਾਹੀਦਾ।
ਵੀਹ ਹਜ਼ਾਰ ਕਰੋੜ ਕਿਹਾ ਸੀ ਇਹਨਾਂ ਨੇ, ਤੁਹਾਡੇ ਯਾਦ ਹੋਣਾ ਕਿ ਆਊਗਾ, ਆਇਆ ਦੋ ਸੌ ਅੱਸੀ ਕਰੋੜ।
ਬ੍ਰਦਰ ਸਾ ਦੋਨੇ ਸਾਰੀਆਂ ਸਰਕਾਰਾਂ ਦੇਖ ਲਓ, ਇਹ ਵੀਹ ਕਹਿ ਲੈਣੇ, ਤੀਹ ਕਹਿ ਲੈਣੇ, ਇਹਨਾਂ ਨਾਲ ਨਾਲ ਦਾ ਤਾਂ ਝੂਠਾ ਤੇ ਮਕਾਰ ਹੀ ਕੋਈ ਨਹੀਂ। ਦੋਵਾਂ ਸਰਕਾਰਾਂ ਦੀ, ਸੈਂਟਰ ਗਵਰਨਮੈਂਟ ਆਫ ਇੰਡੀਆ ਤੇ ਇਹਨਾਂ ਦੀ ਦੋਵਾਂ ਦੀ ਮੈਨੂੰ ਲੱਗਦਾ ਫੁੱਲ ਰਿਸਪੌਂਸਿਬਿਲਟੀ ਹੈ। ਦੋਨਾਂ ਨੇ ਸਾਡੇ ਪੰਜਾਬ ਨਾਲ ਰਲ ਕੇ ਧੋਖਾ ਕੀਤਾ। ਤੁਸੀਂ ਉਹ ਵੀਡੀਓ ਪਾ ਕੇ ਅਸੀਂ ਪਾਣੀਆਂ ਦੇ ਰਖਵਾਲੇ ਆ, ਕਿੱਥੇ ਫਿਰਦੇ ਪਏ। ਸੋ ਮੇਰੇ ਕਹਿਣ ਦਾ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੀ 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 ਮੇਰੇ ਨੋ ਨੋ ਨੋ
ਹਸਪੀਟਲ 'ਚ ਨੇ, ਤੁਹਾਨੂੰ ਪਤਾ ਪਤਾ ਤਾਂ ਹੈ ਨਾ ਬਿਮਾਰ ਨੇ, ਸਿਹਤਯਾਬੀ ਦੀ ਅਰਦਾਸ ਕਰ ਰਹੇ ਹੋ ਕਿ ਨਹੀਂ? ਤੁਸੀਂ ਹੱਲ ਦਿਓ ਕਿ ਪਲਾਨ ਕੀ ਹੈ ਹੁਣ ਇਸ ਹਾਲਾਤ 'ਚ ਕਿਵੇਂ ਬਚਾਇਆ ਜਾਊ, ਰੈਸਕਿਊ ਕਿਵੇਂ ਹੋਊ, ਲੋਕਾਂ ਦੀ ਰੀਹੈਬ ਕਿਵੇਂ ਹੋਊ?
ਸੋ
ਹੜ੍ਹਾਂ ਦੀ ਮਾਰ ਦਾ ਜਾਇਜ਼ਾ ਸਮਝਣਾ ਬਹੁਤ ਔਖਾ ਹੈ। ਫਿਲਹਾਲ ਖੇਤੀ ਦੀ ਜਿਹੜੀ ਜ਼ਮੀਨ ਹੈ, ਜਿਹੜਾ ਨੁਕਸਾਨ, ਉਹ ਲੋਕਾਂ ਦੇ ਘਰਾਂ ਦਾ, ਪਸ਼ੂ ਦਾ, ਡੰਗਰਾਂ ਦਾ ਨੁਕਸਾਨ ਹੈ। ਅੱਜ ਭੂਪੇਸ਼ ਬਘੇਲ ਪਿਛਲੇ ਦੋ ਦਿਨਾਂ ਦੇ ਦੌਰੇ ਤੇ ਨੇ ਪੰਜਾਬ ਦੇ ਵਿੱਚ, ਅੱਜ ਗੱਲਬਾਤ ਅਸੀਂ ਕੀਤੀ। ਫਿਲਹਾਲ ਪੰਜਾਬ ਕਾਂਗਰਸ ਪ੍ਰੈਜ਼ੀਡੈਂਟ ਰਾਜਾ ਵੜਿੰਗ ਸਾਡੇ ਨਾਲ ਨੇ। ਬਹੁਤ ਸਾਰੇ ਵੱਡੇ ਕੁਐਸਚਨਸ ਨੇ ਜਿਹੜੇ ਪੰਜਾਬ ਦੇ ਲੋਕ ਅੱਜ ਕਰ ਰਹੇ ਹੈ। ਵੜਿੰਗ ਸਾਹਿਬ, ਪਹਿਲਾਂ ਤਾਂ ਤੁਹਾਡੀ ਆਬਜ਼ਰਵੇਸ਼ਨ ਕੀ ਹੈ, ਕਿੰਨਾ ਸਮਝ ਪਾਏ ਹੋ ਨੁਕਸਾਨ ਨੂੰ ਤੁਸੀਂ?
ਸੱਚਾ ਪੁੱਛਣਾ ਹੈ ਤਾਂ ਗੱਲ ਇਹ ਹੈ ਕਿ ਕੋਈ ਸਮਝ ਨਹੀਂ ਆ ਰਹੀ। ਜਿੱਧਰ ਨੂੰ ਜਾਂਦੇ ਹੈ ਪਾਣੀ ਪਾਣੀ ਹੈ।
ਹੂੰ
ਮੈਂ ਤੁਹਾਨੂੰ ਐਦਾਂ ਕਹਿ ਦਿਆਂ ਕਿ ਇੰਨੇ ਲੱਖ ਏਕੜ ਦਾ ਨੁਕਸਾਨ ਹੋ ਗਿਆ, ਇੰਨੇ ਹਜ਼ਾਰ ਏਕੜ ਦਾ ਨੁਕਸਾਨ ਹੋ ਗਿਆ, ਇੰਨੇ ਪਸ਼ੂਆਂ ਦਾ ਹੋ ਗਿਆ, ਇੰਨੇ ਘਰਾਂ ਦਾ ਹੋ ਗਿਆ, ਇਸ ਤਰ੍ਹਾਂ ਦੀ ਕੋਈ ਸਮਝ ਨਹੀਂ ਹੈ।
ਹੂੰ ਹੂੰ
ਪਰ ਛੇ ਜ਼ਿਲ੍ਹਿਆਂ 'ਚ ਮੈਂ ਜਿੱਥੇ ਘੁੰਮਿਆ, ਉੱਥੇ ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੇ ਹਾਲਾਤ ਬਣੇ ਹੋਏ ਆ ਅਪ ਟੂ ਅਬੋਹਰ ਤੱਕ, ਸੋ ਕਈ ਪਿੰਡਾਂ ਦੇ ਵਿੱਚ ਤਾਂ ਨੁਕਸਾਨ ਐਸਾ ਕਿ ਇੱਥੋਂ ਦਾ ਪਾਣੀ ਆ ਕੇ ਲੰਘ ਗਿਆ, ਕਈ ਥਾਂ ਤੇ ਜਾ ਕੇ ਪਾਣੀ ਡਾਫ ਲੱਗ ਗਈ ਹੈ, ਯਾਨੀ ਕਿ ਰੁਕ ਗਿਆ ਪਾਣੀ, ਉੱਥੇ ਵਾਟਰ ਲੌਗਿੰਗ ਹੋ ਗਈ ਹੈ।
ਹੂੰ ਹੂੰ
ਐਸੇ ਪਿੰਡ ਵੀ ਨੇ ਜਿੱਥੇ ਪੱਚੀ ਦਿਨਾਂ ਤੋਂ ਪਾਣੀ ਲਗਾਤਾਰ ਖੜਾ ਹੈ, ਲੈਵਲ ਡਾਊਨ ਹੋਇਆ ਹੈ, ਲੇਕਿਨ ਉਹਨਾਂ ਦਾ ਸਾਰਾ ਜਿਹੜਾ ਵਾਟਰ ਲੌਗਿੰਗ ਹੋ ਗਈ ਹੈ।
ਹੂੰ ਹੂੰ
ਉਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਸਾਡਾ ਹੋਏਗਾ ਕੀ। ਸੋ ਸੱਚ ਜਾਣਿਓ ਕਿੰਨੇ ਜਾਨਵਰ, ਕਿੰਨੇ ਕੋਠੇ, ਕਿਉਂਕਿ ਹਜੇ ਜਦੋਂ ਧੁੱਪ ਚੜ੍ਹੇਗੀ ਉਦੋਂ ਹੋਰ ਨੁਕਸਾਨ ਹੋਏਗਾ, ਕਮਰੇ ਡਿੱਗਣਗੇ, ਨੀਆਂ ਬੈਠਣਗੀਆਂ, ਲੋਕ ਛੱਤਾਂ ਤੇ ਬੈਠੇ ਹੈ, ਸਮੈਲ ਆ ਰਹੀ ਹੈ। ਸੋ ਬਹੁਤ ਵੱਡਾ ਨੁਕਸਾਨ ਹੈ, ਮੈਂ ਇਹੀ ਗੱਲ ਕਹਿ ਸਕਦਾ। ਅਦਰਵਾਈਜ਼
ਤੁਸੀਂ ਬਤੌਰ ਪਾਰਟੀ ਕੀ ਕਰ ਰਹੇ ਹੋ? ਲੋਕ ਗੁੱਸੇ 'ਚ ਨੇ, ਉਹ ਕਹਿੰਦੇ ਆਉਂਦੇ ਆ, ਫੋਟੋਆਂ ਕਰਾ ਕੇ ਲੀਡਰ ਜਾ ਰਹੇ ਆ, ਕੋਈ ਗਾਰੇ 'ਚ ਵੜਿਆ, ਕੋਈ ਕਹੀ ਚੱਕੀ ਫਿਰਦਾ, ਸੁਖਬੀਰ ਜੀ ਪੈਸੇ ਵੰਡ ਰਹੇ ਆ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਪੰਜਾਹ ਹਜ਼ਾਰ ਪਹਿਲੇ ਦਿਨ ਦਿੱਤਾ ਸੀ, ਤੁਸੀਂ ਕੱਲ ਪੈਸੇ ਵੰਡੇ ਆਏ, ਇਹ ਦੇਖਾ ਦੇਖੀ ਕੀ ਮਾਹੌਲ ਚੱਲਿਆ?
ਦੇਖੋ, ਦੇਖਾ ਦੇਖੀ ਦੀ ਗੱਲ ਬਿਲਕੁਲ ਇਹ ਜਨਤਾ ਦਾ ਗੁੱਸਾ ਜਦੋਂ ਹੁੰਦਾ ਸਰਕਾਰਾਂ ਦੇ ਪ੍ਰਤੀ, ਜਾਂ ਤਾਂ ਇਸ ਇਹ ਕੰਮ ਇਹੋ ਜਿਹਾ ਜਿਹੜਾ ਡਿਜ਼ਾਸਟਰ ਹੁੰਦਾ ਉਹਨੂੰ ਸਰਕਾਰਾਂ ਹੀ ਰੋਕ ਪਾਉਂਦੀਆਂ।
ਹੂੰ
ਵੱਡੇ ਪੱਧਰ ਤੇ ਕੇਂਦਰ ਸਰਕਾਰ, ਪੰਜਾਬ ਸਰਕਾਰ। ਜਿਹੜੇ ਅਸੀਂ ਲੋਕ ਹੈ, ਕੋਈ ਪੈਕਟ ਚੱਕੀ ਫਿਰਦਾ ਹੈ, ਕੋਈ ਕੁਛ ਸਮਾਨ, ਆਪਦੀ ਆਪਦੀ ਵਿੱਤ ਦੇ ਮੁਤਾਬਕ ਹਰ ਬੰਦਾ ਇਹ ਸੋਚਦਾ ਕਿ ਮੈਂ ਇਸ ਯੱਗ ਦੇ ਵਿੱਚ ਆਪਣਾ, ਇਸ ਆਫਤ ਦੇ ਵਿੱਚ ਆਪਣਾ ਯੋਗਦਾਨ ਪਾਵਾਂ। ਸੋ ਨਿਰੰਤਰ ਜਿਹਦੀ ਜਿੰਨੀ ਮੈਂ ਸਮਝਦਾ ਕਿ ਪਹੁੰਚ ਹੈ ਜਾਂ ਅਪਰੋਚ ਹੈ ਜਾਂ ਉਹ ਲਿਮਿਟ ਹੈ, ਉਹਦੇ ਮੁਤਾਬਕ ਅਸੀਂ ਆਪਦੇ ਕਾਰਜ ਕਰ ਰਹੇ ਹਾਂ। ਕਿਤੇ ਕਿਤੇ ਰਾਹਤ ਕਾਰਜ ਪਹੁੰਚਾਉਂਦੇ ਹਾਂ, ਕਿਤੇ ਕਿਤੇ ਕੁਝ ਦੇਣਾ ਪੈਂਦਾ, ਕਿਉਂਕਿ ਜਨਤਾ ਇਹ ਉਮੀਦ ਕਰਦੀ ਹੈ ਕਿ ਆਏ ਹੋ ਭਾਈ ਇੱਕਦਮ ਤੁਸੀਂ ਆਏ ਹੋ, ਕੋਈ ਟਰਾਲੀ ਮਿੱਟੀ ਦੀ ਪਾ ਰਿਹਾ ਹੈ, ਕੋਈ ਦਸ ਟਰਾਲੀਆਂ ਪਾ ਰਿਹਾ, ਕੋਈ ਤੇਲ ਦੇ ਰਿਹਾ, ਕੋਈ ਚੇਨ ਦੇ ਰਿਹਾ, ਕੋਈ ਤਾਰ ਦੇ ਰਿਹਾ।
ਹੂੰ
ਸੋ ਇਸ ਤਰ੍ਹਾਂ ਵੇਖੋ ਵੇਖ ਇੱਕ ਦੂਜੇ ਨੂੰ ਬੰਦਾ ਜਦੋਂ ਲੱਗਦਾ ਹੈ ਤੇ ਇਹਦੇ ਨਾਲ ਕਿਤੇ ਨਾ ਕਿਤੇ ਬਹੁਤ ਸਾਰੇ ਲੋਕਾਂ ਦਾ ਉਹਨਾਂ ਨੂੰ ਸਹਾਰਾ ਹੋ ਜਾਂਦਾ ਹੈ, ਡੁੱਬਦੇ ਨੂੰ ਤਿਨਕੇ ਦਾ ਸਹਾਰਾ।
ਹੂੰ ਹੂੰ
ਸੋ ਇਸ ਕਰਕੇ ਮੈਨੂੰ ਲੱਗਦਾ ਕਿ ਸਾਰੇ ਜਾਣਿਆਂ ਨੂੰ ਇੱਕ ਦੂਜੇ ਨੂੰ ਵੇਖੋ ਵੇਖ ਲੱਗਣਾ ਚਾਹੀਦਾ ਹੈ। ਕਾਰਨ ਇਹ ਹੈ ਕਿ ਸਾਡੇ ਪੰਜਾਬ ਦਾ ਕਿਉਂਕਿ ਜੋ ਵਿਰਸਾ ਹੈ, ਕੋਈ ਵਿਅਕਤੀ ਭੁੱਖਾ ਨਾ ਸੋਵੇ, ਕੋਈ ਵਿਅਕਤੀ ਬਿਨਾਂ ਛੱਤ ਤੋਂ ਨਾ ਸੋਵੇ, ਕਿਸ ਕੋਈ ਜਾਨਵਰ ਭੁੱਖਾ ਨਾ ਸੋਵੇ। ਸੋ ਮੈਨੂੰ ਲੱਗਦਾ ਕਿ ਉਹਦੇ ਵਿੱਚ ਸਾਰੇ ਜਾਣੇ ਆਪਣਾ ਆਪਣਾ ਯੋਗਦਾਨ ਪਾ ਰਹੇ।
ਨਾ ਤੁਹਾਡੀ ਸਰਕਾਰ 'ਚ ਮਾਈਨਿੰਗ ਰੁਕੀ ਸੀ ਜਦੋਂ ਕੈਪਟਨ ਸਾਹਿਬ ਸੀਗੇ, ਉਦੋਂ ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਸੀ, ਹੁਣ ਵਾਲੀ ਸਰਕਾਰ 'ਚ ਵੀ ਨਹੀਂ ਰੁਕੀ। ਬਹੁਤ ਸਾਰੇ ਬੰਨ ਇਸ ਕਰਕੇ ਲੀਕ ਹੋ ਕੇ ਉੱਥੇ ਬੰਨ ਟੁੱਟੇ ਕਿਉਂਕਿ ਮਾਈਨਿੰਗ ਹੁੰਦੀ ਰਹੀ ਹੈ।
I don't exactly ਸੇ ਕਿ ਮਾਈਨਿੰਗ ਮਾਈਨਿੰਗ ਤਾਂ ਬਹੁਤ ਵੱਡਾ ਇੱਕ ਕਾਰਨ ਤਾਂ ਹੈਗਾ ਹੀ ਹੈ, ਐਨਵਾਇਰਮੈਂਟ ਇਸ਼ੂ ਹੈ।
ਹੂੰ
ਦੇਖੋ, ਹੁਣ ਕੱਲ ਕੇਂਦਰੀ ਮੰਤਰੀ ਆਏ, ਉਹਨਾਂ ਨੇ ਕਿਹਾ ਡਿਊ ਟੂ ਮਾਈਨਿੰਗ, ਪਰ ਐਨਵਾਇਰਮੈਂਟ ਕਿਹਦੇ ਕੋਲੇ? ਕੇਂਦਰ ਸਰਕਾਰ ਕੋਲੇ। ਤੁਸੀਂ ਕਲੀਅਰੈਂਸ ਨਾ ਦਿਓ, ਤੁਸੀਂ ਰੋਕ ਲਾ ਦਿਓ ਕਿ ਪੋਕਲੇਨ ਤੇ ਜੇਸੀਬੀਆਂ ਨਹੀਂ ਚੱਲਣਗੀਆਂ।
ਰੋਕ ਤਾਂ ਲੱਗੀ ਹੋਈ ਹੈ, ਪਰ ਚੱਲ ਰਹੀਆਂ ਨਾ।
ਨਹੀਂ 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 ਨੋ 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 ਕਾਨੂੰਨ ਬਣਾ ਦਿਓ ਕਿ ਜਿਹੜਾ ਬੰਦਾ ਚਲਾਊਗਾ ਉਹਨੂੰ ਤਿੰਨ ਸਾਲ ਦੀ ਜਾਂ ਦੋ ਸਾਲ ਦੀ ਸਜ਼ਾ, ਔਰ ਇਹ ਪੋਕਲੇਨ ਵੀ ਉੱਥੇ ਅੰਦਰ ਪਈ ਗਲ ਜੂਗੀ। ਇਹ ਸਖਤ ਕਾਨੂੰਨ ਬਣਾਉਣੇ ਪੈਣਗੇ। ਦੂਸਰੀ ਗੱਲ ਦੂਸਰੀ ਗੱਲ, it's not only because of the mining, ਕੱਲੀ ਮਾਈਨਿੰਗ ਕਰਕੇ ਨਹੀਂ ਹੈ।
ਜੀ ਜੀ, ਪਰ ਵਨ ਆਫ the reasons ਤਾਂ ਹੈ ਨਾ ਪਾੜ ਪਏ ਜਿਹੜੇ ਜਿਹੜੇ ਬੰਨ ਟੁੱਟੇ।
ਯਾ ਨਹੀਂ ਨਹੀਂ ਮਾਈਨਿੰਗ ਇੱਕ ਵੱਡਾ ਕਾਰਨ ਹੈ, ਅਣਜਾਣਪੁਣਾ ਇੱਕ ਵੱਡਾ ਕਾਰਨ ਹੈ, ਸਰਕਾਰ ਸਰਕਾਰ ਦੀ ਨਲਾਇਕੀ, ਆਫੀਸਰਸ ਦੀ ਨਲਾਇਕੀ, ਕਿਸ ਤਰੀਕੇ ਨਾਲ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਤੁਸੀਂ ਮੌਕੇ ਤੇ ਹੈਂਡਲ ਕਰ ਦਿੰਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਬਾਰਿਸ਼ ਹੋਣੀ।
ਕਿਹਦਾ ਅਣਜਾਣਪੁਣਾ?
ਕਿਸੇ ਨੇ ਇਹ ਵੀ ਚੇਤਾਵਨੀ ਨਹੀਂ ਦਿੱਤੀ ਕਿ ਅਸੀਂ ਜਿਹੜੇ ਦਰ ਹੈ ਉਹ ਖੋਲ ਰਹੇ ਹਾਂ।
ਹੂੰ
ਚੇਤਾਵਨੀ, ਹੋਕਾ, ਕੋਈ ਅਲਾਰਮ, ਕੋਈ ਅਨਾਉਂਸਮੈਂਟ, ਤਾਂ ਜੋ ਲੋਕਾਂ ਦਾ ਨੁਕਸਾਨ ਘੱਟ ਹੁੰਦਾ।
ਹੂੰ
ਉਹਦੇ ਤੇ ਚਰਚਾ ਕਿਸੇ ਦਿਨ ਬੈਠ ਕੇ ਤੁਹਾਡੇ ਨਾਲ ਕਰਾਂਗੇ।
ਫਿਰ ਜਦੋਂ ਤੁਹਾਡੇ ਕੋਲ ਡੈਮਾਂ ਦੇ ਪ੍ਰਬੰਧ ਹੀ ਨਹੀਂ ਹੈਗੇ, ਤੁਸੀਂ ਇਹ ਰੌਲਾ ਹੀ ਨਹੀਂ ਤੁਸੀਂ ਕਲੈਕਟਿਵਲੀ ਪਾ ਸਕੇ, ਨਾ ਕਾਂਗਰਸ ਕਹਿੰਦੀ ਹੈ, ਨਾ ਅਕਾਲੀ ਦਲ ਕਹਿੰਦਾ, ਨਾ ਆਮ ਆਦਮੀ ਪਾਰਟੀ, ਕਿਉਂ ਨਹੀਂ ਡਿਮਾਂਡ ਕਰਦੇ? ਬੈਠੋ, ਤੁਸੀਂ ਦਿੱਲੀ ਜਾਂਦੇ ਹੋ, ਡੈਮ ਦਾ ਪ੍ਰਬੰਧ ਸਾਡੇ ਕੋਲ ਕਿਉਂ ਨਹੀਂ ਹੈ?
ਦੇਖੋ, ਪ੍ਰਬੰਧ ਤਾਂ ਸਾਡੇ ਕੋਲ ਤਿੰਨ ਹਜ਼ਾਰ ਕਰੋੜ ਰੁਪਏ ਦਾ ਨਹੀਂ ਹੈ। ਅਸੀਂ ਜਿਹੜੇ ਖਾਲਣੇ ਹੈ, ਜਿਹਨੂੰ ਕਹਿੰਦੇ ਹੈ ਦਰਿਆ ਪੁੱਟਣੇ, ਜਿੱਥੇ ਕਿ ਅੱਜ ਕੱਲ ਦਰਿਆ ਉੱਚਾ ਹੋ ਗਿਆ ਤੇ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਦਾ ਲੈਵਲ ਹੈ ਉਹ ਨੀਵਾਂ ਹੋ ਗਿਆ, ਜਿਹੜੀਆਂ ਮਾਲਕੀ ਜ਼ਮੀਨ ਹੈ।
ਹੂੰ
ਸੋ ਜੇ ਉਹਨੂੰ ਚੰਗੇ ਤਰੀਕੇ ਦੇ ਨਾਲ, ਮੈਨੂੰ ਲੱਗਦਾ ਕਿ ਪਿੱਛੇ ਜੇ ਆਰਟੀਕਲ ਵੀ ਲੱਗਿਆ ਸੀ ਕਿ ਮਿਸਟਰ ਪੰਨੂ ਦਾ, ਕਾਹਨ ਸਿੰਘ ਪੰਨੂ ਦਾ, ਕਿ ਘੱਟੋ ਘੱਟ ਵੀ ਨੀਡ ਐਟਲੀਸਟ ਤਿੰਨ ਹਜ਼ਾਰ ਕਰੋੜ ਰੁਪਇਆ ਜੇ ਦਰਿਆਵਾਂ ਨੂੰ ਸਹੀ ਤਰੀਕੇ ਨਾਲ ਅਸੀਂ ਉਹਨਾਂ ਦੀ ਪੁਟਾਈ ਕਰ ਦਈਏ ਤਾਂ ਉਹਨਾਂ ਦੀ ਸਹੀ ਦਿਸ਼ਾ ਹੋ ਜਾਏ, ਤਾਂ ਤਦ ਵੀ ਅਸੀਂ ਇਸ ਡਿਜ਼ਾਸਟਰ ਤੋਂ ਆਉਣ ਵਾਲੇ ਸਮੇਂ 'ਚ ਬਚ ਸਕਦੇ ਹਾਂ। ਬਹੁਤ ਸਾਰੀ ਜਿਹੜੇ ਨਾਲੇ ਹੈ, ਸੱਕੀ ਨਾਲਾ, ਕੋਈ ਹੋਰ ਇੱਧਰ ਉੱਧਰ, ਉਹਨਾਂ ਦੇ ਵਿੱਚ ਵੀ ਲੋਕਾਂ ਨੇ ਬਹੁਤ ਸਾਰੇ ਕਬਜ਼ੇ ਕੀਤੇ ਹੋਏ ਹੈ। ਜਿਹੜਾ ਨੈਚੁਰਲ ਫਲੋ ਹੁੰਦਾ ਸੀ, ਜਿਵੇਂ ਅਮਰੀਕਾ ਕੈਨੇਡਾ ਵਾਲੇ, ਜਿੱਥੇ ਨੈਚੁਰਲ ਫਲੋ ਹੈ, ਜਿਹਦਾ ਪੌਂਡ ਦਾ ਹੁੰਦਾ ਹੈ, ਛੱਪੜ ਦਾ ਹੁੰਦਾ ਹੈ, ਉੱਥੇ ਕੁਝ ਬੰਨ ਨਹੀਂ ਦਿੰਦੇ। ਉਹ ਕਹਿੰਦੇ ਨਾ ਬਈ ਇਹਦੀ ਅਸੀਂ ਚਾਹੇ ਤੁਹਾਡੀ ਨਿੱਜੀ ਜ਼ਮੀਨ ਹੈ, ਅਸੀਂ ਨਹੀਂ। ਇੱਥੇ ਤੁਸੀਂ ਲੈਵਲਿੰਗ ਨਾਲ ਬਹੁਤ ਸਾਰੀ ਥਾਵਾਂ ਤੇ ਮਿੱਟੀ ਪਾ ਲਈ, ਜਿੱਥੇ ਫਲੋ ਜਾਂਦਾ ਸੀ ਉੱਥੇ ਮਿੱਟੀ ਪਾ ਕੇ ਕਿਸੇ ਨੇ ਘਰ ਪਾ ਲਿਆ। ਸੋ ਮੇਰੇ ਕਹਿਣ ਦਾ ਮਤਲਬ ਇਹ ਬਹੁਤ ਸਾਰੀਆਂ ਚੀਜ਼ਾਂ ਹੈ ਔਰ ਇਹ ਤਾਂ ਹਜੇ ਟ੍ਰੇਲਰ ਹੈ, ਮੈਨੂੰ ਲੱਗਦਾ ਹਜੇ ਟ੍ਰੇਲਰ ਹੈ।
ਹੂੰ
ਜਿਸ ਪ੍ਰਕਾਰ ਦੇ ਨਾਲ ਵਾਤਾਵਰਨ ਬਦਲ ਰਿਹਾ, ਸਿਸਟਮ ਬਦਲ ਰਿਹਾ, ਤੁਸੀਂ ਦੇਖੋ ਹਿਮਾਚਲ ਦੇ ਵਿੱਚ ਤਬਾਹੀ ਆ ਗਈ ਪਹਿਲਾਂ ਵੀ ਤੇ ਹੁਣ ਵੀ। ਸੋ ਐਦਾਂ ਸਾਨੂੰ ਅਗਰ ਇਹਦੇ ਤੇ ਆਉਣ ਵਾਲੇ ਸਮੇਂ 'ਚ ਪੂਰਾ ਇੰਤਜ਼ਾਮ ਨਾ ਕੀਤਾ ਤਾਂ ਮੇਰੇ ਖਿਆਲ ਵੱਡੇ ਵੱਡੇ ਹੋਰ ਡਿਜ਼ਾਸਟਰ ਹੋਣਗੇ।
ਪਰ ਕੀ ਤੁਸੀਂ ਐਡਵੋਕੇਟ ਕਰਦੇ ਹੋ ਬੀਬੀਐਮਬੀ ਚ ਸਾਡੀ ਰਿਪਰੈਜ਼ੈਂਟੇਸ਼ਨ ਦੀ ਲੜਾਈ ਲੜੀਏ, ਡੈਮਸ ਦੇ ਪ੍ਰਬੰਧ ਸਾਡੇ ਕੋਲ ਆਣੇ ਦੀ ਲੜਾਈ ਲੜੀਏ?
ਸੋ ਅਸੀਂ ਐਕਚੁਅਲੀ ਡਰਾਮਾ ਜ਼ਿਆਦਾ ਕਰਨ ਲੱਗ ਪਏ ਮੱਕੜ ਸਾਹਿਬ।
ਅਸੀਂ ਵੀ, ਉਹ ਵੀ, ਹੋਰ ਸਰਕਾਰਾਂ ਵੀ, ਉਹ ਫੜ ਕੇ ਭਗਵੰਤ ਮਾਨ ਨੇ ਬੰਦ ਕਰਤਾ ਕਿ ਮੈਂ ਚੱਲੇ। ਉੱਥੇ ਚੀਫ ਮਿਨਿਸਟਰ ਦਾ ਕੰਮ ਨਹੀਂ, ਚੀਫ ਮਿਨਿਸਟਰ ਦਾ ਕੰਮ ਹੈ ਪਾਲਿਸੀ ਬਣਾਉਣਾ, ਬੈਠ ਕੇ ਲੜਾਈ ਲੜਨਾ, ਗੱਲ ਕਰਨਾ। ਉੱਥੇ ਜਾ ਕੇ ਵੀ ਪੁਲਿਸ ਲਾਤੀ ਤੇ ਮੈਂ ਚੱਲਿਆ, ਉਹਨਾਂ ਨੇ ਲਾਤੀ ਫਿਰ ਸੀ ਏਐਸਐਫ। ਉਹਨਾਂ ਕੋਲੇ ਕਬਜ਼ਾ ਤਾਂ ਉਹਨਾਂ ਕੋਲੇ ਹੈ ਬੀਬੀਐਮਬੀ ਦਾ, ਆਪਣੀ ਮਰਜ਼ੀ ਕਰਦੇ ਆ, ਆਪਣੀ ਅੱਜ ਵੀ ਮਰਜ਼ੀ ਕਰਦੇ। ਤੁਸੀਂ ਉਹ ਵੀਡੀਓ ਪਾ ਕੇ ਅਸੀਂ ਪਾਣੀਆਂ ਦੇ ਰਖਵਾਲੇ ਆ, ਕਿੱਥੇ ਫਿਰਦਾ ਪਾਣੀ। ਸੋ ਮੇਰੇ ਕਹਿਣ ਦਾ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੀ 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 ਮੇਰੇ ਨੋ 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 ਕੋਈ ਵੀ ਵਿਅਕਤੀ, ਉਹ ਤਾਂ ਮੁੱਖ ਮੰਤਰੀ ਪੰਜਾਬ ਹੈ, ਮੈਂ ਕਹਿੰਦਾ ਹਰ ਵਿਅਕਤੀ ਨੂੰ ਸੱਚੇ ਪਾਤਸ਼ਾਹ ਲੰਮੀ ਉਮਰ ਬਖਸ਼ੇ, ਉਹਨੂੰ ਤੰਦਰੁਸਤੀ ਬਖਸ਼ੇ, ਮੁੱਖ ਮੰਤਰੀ ਸਾਹਿਬ ਨੂੰ ਬਖਸ਼ੇ।
ਹਸਪੀਟਲ 'ਚ ਨੇ ਉਹ, ਤੁਹਾਨੂੰ ਪਤਾ ਪਤਾ ਤਾਂ ਹੈ ਨਾ, ਬਿਮਾਰ ਨੇ, ਸਿਹਤਯਾਬੀ ਦੀ ਅਰਦਾਸ ਕਰ ਰਹੇ ਹੋ ਕਿ ਨਹੀਂ?
ਮੈਂ ਕੀ ਕਹਿਣਾ ਚਾਹੁੰਦਾ ਹੈ ਕਿ ਸਾਨੂੰ ਤਰੀਕੇ ਨਾਲ, ਨਾਟ ਕਿ ਐਜ਼ you said ਕਿ ਫੋਟੋ ਸੈਸ਼ਨ, ਫੋਟੋ ਸ਼ੂਟਸ, ਜਿਹੜੀ ਟੈਕਨੀਕਲ ਗੱਲ ਹੈ ਉਹ ਸਾਨੂੰ ਬੈਠ ਕੇ ਉਹਨਾਂ ਨਾਲ ਕਰਨੀ ਚਾਹੀਦੀ ਹੈ, ਨਿਬੇੜਨੀ ਚਾਹੀਦੀ ਹੈ।
ਸਰ ਫੋਟੋ ਸੈਸ਼ਨ ਨਹੀਂ ਹੈ, ਮੰਨ ਲਓ ਵੜਿੰਗ ਸਾਹਿਬ ਇੰਨੇ ਲੀਡਰ ਆਏ, ਉਹਦਾ ਕੀ ਫਾਇਦਾ ਹੋਊਗਾ, ਮੈਨੂੰ ਇਹ ਦੱਸੋ।
ਹੁਣ ਤੁਸੀਂ ਤੁਸੀਂ ਹੁਣ ਮੰਨ ਲਓ ਕੇਂਦਰ, ਸੁਣ ਤਾਂ ਲਓ, ਕੇਂਦਰ ਮੰਤਰੀ ਆਇਆ, ਗੰਨੇ 'ਚ ਵੜ ਗਿਆ, ਪਾਣੀ 'ਚ ਵੜ ਗਿਆ, ਬਿਆਨ ਉਹਨੇ ਦੇ ਨੋ ਨਹੀਂ, ਚਲੋ ਕੋਈ ਗੱਲ ਨਹੀਂ, ਕਈ ਵਾਰੀ ਸਹਾਰਨ ਬੁੱਧੀ ਨਾਲ ਵੜਨਾ ਵੀ ਪੈਂਦਾ ਪਾਣੀ 'ਚ ਜਾਂ ਚਲਾ ਗਿਆ, ਲੇਕਿਨ ਪਹਿਲਾ ਬਿਆਨ ਉਹਨੇ ਲਾਇਆ, ਕਹਿੰਦਾ ਡਿਊ ਟੂ ਮਾਈਨਿੰਗ।
ਹੂੰ ਹਾਂ, ਉਹਨਾਂ ਨੂੰ ਵਿੱਚ ਵੜਨ ਦੀ ਕੀ ਲੋੜ ਸੀ? ਉਹ ਪੈਕੇਜ ਦੇ ਜਾਂਦੇ।
ਬਈ ਮਾਈਨਿੰਗ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਪਾਣੀ ਕਿਹੜੀ ਸਟੇਟ ਹੈ ਜਿੱਥੇ ਮਾਈਨਿੰਗ ਨਹੀਂ ਹੋ ਰਹੀ, you tell me one state. ਪਰ ਤੁਸੀਂ ਪੈਕੇਜ ਲੈ ਕੇ ਆਉਂਦੇ, ਐਜ਼ you said, ਤੁਸੀਂ ਕਹਿੰਦੇ ਕਿ ਮਨਮੋਹਨ ਸਿੰਘ ਜੀ ਨੇ ਪਿਛਲੀ ਵਾਰੀ ਜਦੋਂ ਪਾਣੀ ਆਇਆ ਸੀ ਬਾਰਾਂ ਸੌ ਕਰੋੜ ਰੁਪਏ ਦਿੱਤਾ ਸੀਗਾ, ਯਾਦ ਹੋਣਾ ਜਦੋਂ ਬਾਦਲ ਸਾਹਿਬ ਦੀ ਸਰਕਾਰ ਸੀ ਤੇ ਸੁਨੀਲ ਜਾਖੜ ਸਾਡਾ ਸੀਐਲਪੀ ਲੀਡਰ ਸੀਗਾ ਉਸ ਵੇਲੇ।
ਹੂੰ
You are not giving anything, ਕੋਈ ਚੀਜ਼ ਰਾਹਤ ਨਹੀਂ ਦੇ ਸਕਦੇ, ਕੋਈ ਗੱਲ ਨਹੀਂ ਕਰ ਰਹੇ ਤੁਸੀਂ ਲੋਕ। ਤੁਸੀਂ ਪੈਕੇਜ ਦਿਓ ਨਾ। ਪਿਛਲੀ ਵਾਰੀ ਵੀ ਅਸੀਂ ਫਲੱਡ ਰਿਲੀਫ ਅਸਿਸਟੈਂਸ ਦੀ ਗੱਲ ਕੀਤੀ ਸੀ, ਲੇਕਿਨ ਦੂਸਰੇ ਸਾਰੀਆਂ ਸਟੇਟਾਂ ਨੂੰ ਦੇਤਾ, ਲੇਕਿਨ ਸਾਡੇ ਤੇ ਨਹੀਂ ਗੱਲ ਕੀਤੀ ਸੀ। ਜਦੋਂ ਭਗਵੰਤ ਮਾਨ ਜੀ ਕਹਿੰਦੇ ਸੀ ਮੁਰਗੀ ਦਾ ਵੀ ਮੈਂ ਦੇਊਂਗਾ ਤੇ ਆਂਡੇ ਦਾ ਕੁਕੜੀ ਦੇਊਂਗਾ, ਲੇਕਿਨ ਉਹ ਇਹਨਾਂ ਦੀ ਗੱਲ ਸੀ, ਦਿੱਲੀ ਵਾਲਿਆਂ ਨੇ ਵੀ ਸਾਨੂੰ ਕੱਖ ਨਹੀਂ ਦਿੱਤਾ।
ਹੂੰ ਕੁਕੜੀ ਦਾ ਵੀ ਦੇਊਂਗਾ। ਹਾਂ।
ਹਾਲਾਂਕਿ ਇਹਨਾਂ ਕੋਲੇ ਤਾਂ, ਇਹਨਾਂ ਦੇ ਤਾਂ ਹਾਲਾਤ ਹੀ ਮਾੜੇ ਹੈ, ਜਿਸ ਪ੍ਰਕਾਰ ਦੇ ਹਾਲਾਤ ਹੈ, ਇਹ ਤਾਂ ਕੋਈ ਜਿਹੜੀ ਲੋਕਾਂ ਦੀ ਸੰਸਥਾ ਤੋਂ ਕੋਈ ਚੀਜ਼ ਆਉਂਦੇ ਉਹਦੇ ਤੇ ਕਬਜ਼ਾ ਕਰਕੇ ਆਪ ਵੰਡਣ ਲੱਗ ਪੈਂਦੇ।
ਹੂੰ
ਇਹਨਾਂ ਦੇ ਡਿਪਟੀ ਕਮਿਸ਼ਨਰਾਂ ਨੇ ਇਹ ਕੰਮ ਵੱਢਿਆ ਹੋਇਆ। ਇਹਨਾਂ ਨੇ ਡਿਪਟੀ ਕਮਿਸ਼ਨਰ ਕੋਲੇ ਤਰਪਾਲਾਂ ਨਹੀਂ ਹੈ, ਤਰਪਾਲਾਂ ਕਿੱਥੋਂ ਲੈ ਰਹੇ? ਸ਼ੈਲਰਸ ਵਾਲਿਆਂ ਕੋਲੋਂ। ਡੀਐਫਐਸਸੀ ਨੂੰ ਕਹਿੰਦਾ ਉਹ ਪੁਰਾਣੀਆਂ ਤਰਪਾਲਾਂ ਲੋਕਾਂ ਦੇ ਘਰੇ ਗਈਆਂ, ਉਹਦੇ ਚ ਮੋਰੀਆਂ ਸੀ। ਸੋ ਮੇਰੇ ਕਹਿਣ ਦਾ ਮਤਲਬ ਸਰਕਾਰ ਦਾ ਕੰਮ ਤਾਂ ਜੈਸਾ ਵੈਸਾ ਐਸਾ ਹੀ ਹੈ। ਇਹ ਉਹ ਹਾਲ ਹੈ ਜੇ ਕੋਈ ਮਾੜਾ ਸਕੂਲ ਦਾ ਪ੍ਰਿੰਸੀਪਲ ਮਾੜਾ ਲੱਗ ਜੇ ਨਾ ਤੇ ਸਕੂਲ 'ਚ ਜੇ ਪੰਜ ਸੌ ਬੱਚੇ ਦੀ ਐਡਮਿਸ਼ਨ ਹੈ ਤਾਂ ਪੰਜਾਹ ਰਹਿ ਜਾਂਦੇ, ਉਹ ਹਾਲਾਤ ਹੈ ਸਾਡੇ ਪੰਜਾਬ ਦੇ।
ਹੂੰ
ਸੋ ਪੰਜਾਬੀ 'ਚ ਸਿੱਧੀ ਗੱਲ ਇਹ ਹੈ।
ਤੁਹਾਡੇ ਕੋਲੇ ਕੀ ਪਲਾਨ ਹੈ? ਮੈਂ ਤਾਂ ਇਹ ਪੁੱਛ ਰਿਹਾ ਕਿ ਤੁਸੀਂ ਹੱਲ ਦਿਓ ਕਿ ਪਲਾਨ ਕੀ ਹੈ, ਹੁਣ ਇਸ ਹਾਲਾਤ 'ਚ ਕਿਵੇਂ ਬਚਾਇਆ ਜਾਊ, ਰੈਸਕਿਊ ਕਿਵੇਂ ਹੋਊ, ਲੋਕਾਂ ਦੀ ਰੀਹੈਬ ਕਿਵੇਂ ਹੋਊਗੀ?
ਸੋ ਬ੍ਰਦਰ, ਹੁਣ ਰੀਹੈਬ ਤਾਂ ਇਹ ਹੈ ਕਿ ਮੈਨੂੰ ਲੱਗਦਾ ਕਿ ਪਹਿਲਾਂ ਤਾਂ ਇਹ ਪਾਣੀ ਡਾਊਨ ਹੋਵੇ।
ਹੂੰ
ਸੰਸਥਾਵਾਂ ਬਹੁਤ ਥਾਵਾਂ ਤੇ ਲੱਗੀਆਂ, ਬਾਬੇ ਲੱਗੇ ਹੈ, ਲੋਕ ਲੱਗੇ ਹੈ, ਆਮ ਜਨਤਾ ਲੱਗੀ ਹੈ, ਕੋਈ ਸਾਡੇ ਵਰਗੇ ਵੀ ਤਿਲ ਫੁੱਲ ਕਿਨਕਾ ਦਾਨ।
ਹੂੰ
ਇਸ ਤੋਂ ਬਾਅਦ ਅਗਰ ਰੀਹੈਬ ਕਰਨਾ ਹੈ, ਜਦੋਂ ਪਾਣੀ ਉੱਤਰ ਜਾਂਦਾ ਹੈ, ਉਸ ਤੋਂ ਬਾਅਦ ਸਾਨੂੰ ਇਹਨਾਂ ਦੀ ਜਿਹੜੀ ਮਿੱਟੀ 'ਚ ਸਿਲਟ ਜੰਮ ਗਈ ਹੈ ਖੇਤਾਂ 'ਚ, ਉਹ ਚੁਕਾਉਣ ਦਾ ਕੰਮ ਕਰਨਾ, ਕਿਉਂਕਿ ਐਟਲੀਸਟ ਕਣਕ ਬੀਜੀ ਜਾਵੇ।
ਹੂੰ ਅੱਛਾ, ਉਹ ਕਿਸਾਨ ਇਹ ਕਹਿ ਰਹੇ ਹੈ ਕਿ ਘੱਟੋ ਘੱਟ ਉਹ ਰੇਤਾ ਸਾਨੂੰ ਚੁੱਕ ਲੈਣ ਦਿਓ, ਅਸੀਂ ਵੇਚ ਲਈਏ।
ਹੰਡਰਡ ਪਰਸੈਂਟ ਇਹਦੀ ਆਵਾਜ਼ ਵੀ ਲੜਾਂਗੇ, ਇਹਦੀ ਲੜਾਈ ਵੀ ਲੜਾਂਗੇ।
ਹੂੰ
We will write it down to the government. ਅਗਰ ਕੋਈ ਨਹੀਂ ਚੱਕਣ ਦੇਗਾ ਤਾਂ ਭਾਵੇਂ ਕੁਝ ਕਰਨਾ ਪਵੇ, ਉਹ ਕਰਾਂਗੇ, ਕਿਉਂਕਿ ਉਹ ਸਿਲਟ ਅਗਰ ਚੱਕ ਲੈਣਗੇ, ਉਹ ਰੇਤਾ ਚੱਕ ਲੈਣਗੇ, ਉਹ ਵੇਚ ਦੇਣਗੇ, ਕਮ ਸੇ ਕਮ ਉਹਨਾਂ ਨੂੰ ਥੋੜਾ ਆ ਜਾਏਗਾ, ਰੈਵਨਿਊ ਆ ਜਾਏਗਾ।
ਹੂੰ
ਇਹਦੇ ਨਾਲ ਅਗਲਾ ਉਹ ਤੇਲ ਪਾ ਕੇ ਉਹ ਆਪਦਾ ਕੰਮ ਚਲਾ।
ਪਰ ਕਾਨੂੰਨਨ ਤੌਰ ਤੇ ਜਿਹੜੇ ਨੇੜੇ ਤੇੜੇ ਪਿੰਡਾਂ ਦੇ ਲੋਕ ਆ, ਉਹਨਾਂ ਨਾਲ ਮੇਰੀ ਗੱਲ ਚੱਲ ਰਹੀ ਸੀ, ਉਹ ਕਹਿੰਦੇ ਅੱਧੇ ਮਿੰਟ ਤੋਂ ਪਹਿਲਾਂ ਪਰਚਾ ਦਰਜ ਹੋ ਜਾਂਦਾ, ਦੋ ਲੱਖ ਰੁਪਏ ਪਰ ਨਾਈਟ ਦਾ ਸਿਸਟਮ ਚੱਲਦਾ ਇੱਥੇ, ਲੋਕਲ ਐਮਐਲਏ ਤੋਂ ਲੈ ਕੇ ਐਸਐਚਓ ਤੱਕ, ਜੇ ਰਾਤ ਨੂੰ ਗੱਡੀਆਂ ਚੱਲਣੀਆਂ ਤਾਂ।
ਸੁਣਿਆ ਤਾਂ ਇਦਾਂ ਦੀ ਕਹਾਣੀ ਹੈ, ਸੁਣਿਆ ਤਾਂ ਇਦਾਂ ਦੀ ਕਹਾਣੀ ਹੈ। ਮੈਂ ਉਦੋਂ ਆਈਡੀਆ ਦਿੱਤਾ ਸੀ ਆਪਣੀ ਸਰਕਾਰ ਵੇਲੇ, ਸਾਡੀ ਸਰਕਾਰ ਵੇਲੇ ਮਾਈਨਿੰਗ ਸੀਗੀ, ਨੋ ਡਾਊਟ ਅਬਾਊਟ that, hundred percent, ਪੰਜ ਸੌ।
ਹੂੰ ਮੰਨਦੇ ਹੋ ਨਾ? ਹੂੰ
ਪਰ ਇਹਦਾ ਇੱਕ ਹੀ ਹੱਲ ਹੈ, ਜਿਹਨੂੰ ਮੈਂ ਦੋ ਹਜ਼ਾਰ ਦੋ ਚ ਕਰ ਪਾਇਆ ਸੀ। ਉਦੋਂ ਅਸੀਂ ਟਰਾਲੀ ਭਰ ਕੇ ਲਿਆਉਂਦੇ ਹੁੰਦੇ ਸੀ ਜਲਾਲਾਬਾਦ, ਪੀਪੇ ਲੈ ਕੇ ਬੰਦੇ ਬੈਠੇ ਹੁੰਦੇ ਸੀ ਤੇ ਉਹ ਭਰ ਦਿੰਦੇ ਸੀ ਤੇ ਗਿਆਰਾਂ ਸੌ ਰੁਪਏ 'ਚ ਵੱਡਾ ਟਰੱਕ ਆ ਜਾਂਦਾ ਸੀ।
ਹਾਂ ਹੂੰ
ਇਹ ਮੈਂ ਮੈਂ ਹੁਣ ਜੇ ਮਾਈਨਿੰਗ ਤੋਂ ਬਚਣਾ ਹੈ, ਐਨਵਾਇਰਮੈਂਟ ਇਸ਼ੂ ਤੋਂ ਵੀ ਬਚ ਜਾਊਗਾ, ਫਲੱਡਸ ਤੋਂ ਵੀ ਬਚ ਜਾਣਗੇ।
ਹੂੰ
Now you can stop. ਇੱਥੇ ਲਾਅ ਬਣੇ, ਪੋਕਲੇਨ, ਜੇਸੀਬੀ ਬੰਦ, ਜੇ ਮਿਲ ਗਈ ਤਿੰਨ ਸਾਲ ਦੀ ਸਜ਼ਾ, ਸਾਧਨ ਮਿਲੇਗਾ ਨਹੀਂ ਜਿਹਦੇ ਨਾਮ ਤੇ ਉਹ ਹੋਈ। ਬੱਠਲਾਂ ਨਾਲ ਕਹੀਆਂ ਨਾਲ ਰੇਤਾ ਓਪਨ ਹੋ ਜੇ, ਕੋਈ ਇੱਥੇ ਬੋਲੀ ਨਾ ਹੋਵੇ, ਕੋਈ ਇੱਥੇ ਬੋਲੀ ਦੇਣ ਵਾਲਾ ਨਾ ਹੋਵੇ, ਜਿਹਨੂੰ ਜੋ ਰੇਤਾ ਚਾਹੀਦਾ।
ਹੂੰ
ਜੇ ਮੈਂ ਇਹਦੇ ਨਾਲ ਜਿਵੇਂ ਪਹਿਲਾਂ ਹੁੰਦਾ ਸੀ।
ਜਿਵੇਂ ਪਹਿਲਾਂ ਹੁੰਦਾ ਸੀ।
ਫਿਰ ਕਿਸੇ ਨੇ ਕਿਹਾ, ਆਫੀਸਰ ਨੇ, ਕਿ ਪ੍ਰੋਡਕਸ਼ਨ ਘੱਟ ਜੂਗੀ। ਮੈਂ ਕਿਹਾ ਪ੍ਰੋਡਕਸ਼ਨ ਉਦੋਂ ਵੀ ਹੋਟਲ ਬਣਦੇ ਸੀ, ਉਦੋਂ ਵੀ ਬਿਲਡਿੰਗਸ ਬਣਦੇ, ਉਲਟਾ ਸਾਨੂੰ ਪੈਸਾ ਬਚ ਜਾਏਗਾ।
ਹੂੰ
ਕਿਵੇਂ ਪੈਸਾ ਬਚੇਗਾ? ਸਰਕਾਰੀ ਬਿਲਡਿੰਗਾਂ ਦੇ ਵਿੱਚ ਜਿਹੜੀ ਰੇਤੇ ਦੀ ਕਾਸਟਿੰਗ ਹੁੰਦੀ ਹੈ, ਉਹਦੇ ਤੇ ਕਿਤੇ ਨਾ ਕਿਤੇ, ਕਿਉਂਕਿ ਰੇਤਾ is free ਨਾਓ।
ਹੂੰ
ਤੁਸੀਂ ਦਸ ਟਰਾਲੀਆਂ ਚਾਹੀਦੀਆਂ, ਬਾਰਾਂ ਟਰੱਕ ਚਾਹੀਦੇ, ਜਾਓ ਲੇਬਰ ਲੈ ਜਾਓ। ਲੇਬਰ, ਅੱਛਾ ਲੇਬਰ ਮਿਲ ਜਾਏਗੀ। ਪਿੰਡਾਂ ਦੇ ਵਿੱਚ ਜਿਹੜੀ ਲੇਬਰ ਹੈ, ਵੀਹ ਮਿੰਟਾਂ ਦੇ ਵਿੱਚ ਟਰੱਕ ਭਰ ਦਿੰਦੇ ਸੀ ਬੰਦੇ। ਉੱਥੇ ਤੀਹ ਤੀਹ ਬੰਦਿਆਂ ਦੀਆਂ, ਚਾਲੀ ਚਾਲੀ ਬੰਦਿਆਂ ਦੀਆਂ ਟੋਲੀਆਂ ਬੈਠੀਆਂ ਹੁੰਦੀਆਂ।
ਹੂੰ
ਨਾਲੇ ਕਈ ਨਾਲ ਐਨਵਾਇਰਮੈਂਟ ਖਰਾਬ ਨਹੀਂ ਹੋਏਗਾ, ਲੇਬਰ ਮਿਲ ਜਾਏਗੀ। ਦੂਜਾ ਮਾਈਨਿੰਗ ਦੀ ਜਿਹੜੇ ਵੱਡੇ ਵੱਡੇ ਚਾਲੀ ਚਾਲੀ ਫੁੱਟ ਵਾਲੇ, ਨਾਲੇ ਸਾਡੀਆਂ ਜਿਹੜੀਆਂ ਟਰੱਕਾਂ ਨੇ ਸਾਡੀਆਂ ਰੋਡ ਇਨਫਰਾ ਤੋੜ ਦਿੰਦੇ ਆ, ਉਹ ਨਹੀਂ ਹੋਏਗਾ।
ਹੂੰ
ਸਾਨੂੰ ਢਾਈ ਤਿੰਨ ਸੌ ਕਰੋੜ ਰੁਪਏ ਨਹੀਂ ਚਾਹੀਦਾ।
ਵੀਹ ਹਜ਼ਾਰ ਕਰੋੜ ਕਿਹਾ ਸੀ ਇਹਨਾਂ ਨੇ, ਤੁਹਾਡੇ ਯਾਦ ਹੋਣਾ ਕਿ ਆਊਗਾ, ਆਇਆ ਦੋ ਸੌ ਅੱਸੀ ਕਰੋੜ।
ਬ੍ਰਦਰ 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 ਸਾ ਦੋਨੇ ਸਾਰੀਆਂ ਸਰਕਾਰਾਂ ਦੇਖ ਲਓ, ਇਹ ਵੀਹ ਕਹਿ ਲੈਣੇ, ਤੀਹ ਕਹਿ ਲੈਣੇ, ਇਹਨਾਂ ਨਾਲ ਨਾਲ ਦਾ ਤਾਂ ਝੂਠਾ ਤੇ ਮਕਾਰ ਹੀ ਕੋਈ ਨਹੀਂ। ਵੀਹ ਹਜ਼ਾਰ ਕਰੋੜ ਤੱਕ ਹੀ ਆਉਣਾ ਸੀ, ਤਿੰਨ ਸੌ ਕਰੋੜ ਰੁਪਏ ਨਹੀਂ ਆ ਰਿਹਾ। ਸੋ ਤਿੰਨ ਸੌ ਕਰੋੜ ਰੁਪਏ ਪਿੱਛੇ ਤੁਸੀਂ ਤਿੰਨ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਕਰ ਦਿੰਦੇ ਹੋ।
ਹੂੰ
ਰੋਡ ਇਨਫਰਾਸਟ੍ਰਕਚਰ, ਸਾਰਾ ਸਿਸਟਮ, ਨੈਟਵਰਕ, ਲੋਕਾਂ ਨੂੰ ਕਾਸਟਿੰਗ ਜ਼ਿਆਦਾ ਪੈ ਰਹੀ ਹੈ ਰੇਤੇ ਦੀ।
ਹੂੰ
ਸੋ ਲੋਕਾਂ ਦਾ ਕੱਲਾ ਤੇਲ ਪਾਣੀ ਲੱਗੇ ਤੇ ਲੇਬਰ ਲੱਗੇ, ਆਪੇ ਲਿਆਉਣ, ਕਿਉਂ ਪਰਚੀ ਕਟਾਉਣੀ ਪਵੇ? ਖੇਤ ਵਾਲੇ ਦਾ ਖੇਤ ਤੋਂ ਚੱਕ ਲਓ, ਨਦੀ ਵਾਲੇ ਨੇ ਚੱਕਣਾ ਨਦੀ ਵਾਲੇ ਚੋਂ ਚੱਕ ਲਓ।
ਹੂੰ
ਬਿਲਕੁਲ ਇੱਕ ਹੀ ਲਾਅ, ਪੋਕਲੈਨ ਜੇਸੀਬੀ ਬੰਦ, ਜਿਹਦੇ ਨਾਂ ਤੇ ਪੋਕਲੈਨ ਜੇਸੀਬੀ ਉੱਥੇ ਕੰਮ ਕਰਦੀ ਮਿਲਦੀ, ਤਿੰਨ ਸਾਲ ਦੀ ਸਜ਼ਾ। ਜਿੱਥੇ ਰੇਤਾ ਜਿਹਨੇ ਭਰਨਾ, ਜਿਵੇਂ ਭਰਨਾ, ਉਹਨੂੰ ਭਰ ਕੇ ਲੈ ਆਵੇ, that's it. ਸਾਡਾ ਰੇਤਾ ਪੰਜਾਬ ਚੋਂ ਬਾਹਰ ਨਹੀਂ ਜਾਊਗਾ, ਜੋ ਪੰਜਾਬ ਨੂੰ ਚਾਹੀਦਾ ਦੈਟ ਰੇਤਾ is enough.
ਆ ਜੀ।
ਇਹ ਕਾਨੂੰਨ ਬਣੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਕੱਲ ਨੂੰ ਰੁਕ ਜਾਏਗਾ। ਦੁਬਈ 'ਚ ਕਿਉਂ ਨਹੀਂ ਕੋਈ ਸੋਨਾ ਚੋਰੀ ਕਰਦਾ?
ਹੂੰ
ਪੱਚੀ ਕਿਲੋ ਦਾ ਹਾਰ ਲਮਕੀ ਜਾਂਦਾ, ਉਹਨਾਂ ਨੂੰ ਪਤਾ ਹੱਥ ਵੱਢੂਗਾ।
ਹੂੰ ਕਾਨੂੰਨ ਤਕੜਾ ਹੈ।
ਇੱਥੇ ਜਾਣਬੁੱਝ ਕੇ ਬਣਾਇਆ ਜਾਂਦਾ ਕਾਨੂੰਨ, ਇਸੇ ਕਰਕੇ ਕਿ ਸਰਕਾਰ ਨੇ ਉਸ ਤੋਂ ਰੈਵਨਿਊ ਪੈਸੇ ਖਾਣੇ। ਰੈਵਨਿਊ ਤਿੰਨ ਸੌ ਕਰੋੜ ਰੁਪਇਆ ਕਾਗਜ਼ਾਂ 'ਚ ਜਮ੍ਹਾਂ ਕਰਾਉਣਾ ਹੈ, ਤਿੰਨ ਹਜ਼ਾਰ ਕਰੋੜ ਰੁਪਇਆ ਲੋਕ ਖਾ ਜਾਣਗੇ ਜਿਹੜੇ ਆਉਂਦੇ ਆ ਠੇਕੇਦਾਰ ਬਾਹਰੋਂ, ਬਾਹਰਲੀਆਂ ਸਟੇਟਾਂ ਵਾਲੇ।
ਹੂੰ
ਫਿਰ ਉਹਨਾਂ ਕੋਲੇ ਪੰਜ ਪੰਜ ਗਨਮੈਨ ਹੁੰਦੇ ਆ, ਦਸ ਦਸ ਗਨਮੈਨ ਹੁੰਦੇ ਆ।
ਹੂੰ ਆਖਰੀ ਸਵਾਲ ਹੈ, ਸੀਐਮ ਸਾਹਿਬ ਦੀ ਸਿਹਤ ਖਰਾਬ ਹੈ ਪਰ ਸਟੇਟ ਨੂੰ ਲੋੜ ਬਹੁਤ ਜ਼ਿਆਦਾ ਹੈ। Is it a big failure administration ਦਾ? ਦੋਨਾਂ ਕੇਂਦਰ ਨਾਲ ਵੀ ਰਾਬਤਾ ਨਹੀਂ ਹੋਇਆ ਜਾਂ ਕੋਈ ਕਨਸਪੀਰੇਸੀ ਲੱਗਦੀ ਹੈ ਤੁਹਾਨੂੰ ਕਿ ਪਾਕਿਸਤਾਨ ਨੂੰ ਮਾਰਨਾ ਸੀ ਤੇ ਨਾਲ ਸਾਨੂੰ ਮਾਰਤਾ?
ਨਹੀਂ ਨਹੀਂ, ਪਾਕਿਸਤਾਨ ਨੂੰ ਤਾਂ ਕਿੱਦਾਂ ਮਾਰਿਆ, ਸਾਨੂੰ ਉਲਟਾ ਮਾਰਤਾ ਤੁਸੀਂ। ਪਾਣੀ ਪਾਣੀ ਜੇ ਉਹ ਵੇਲੇ ਨਾਲ ਛੱਡਿਆ ਹੁੰਦਾ ਤਾਂ ਅਸੀਂ ਨਾ ਮਰਦੇ। ਤੁਸੀਂ ਕਿਸੇ ਨੂੰ ਮਾਰਨਾ ਨਹੀਂ ਮਾਰਨਾ ਮੈਨੂੰ ਨਹੀਂ ਪਤਾ ਇਹ ਕੀ ਸੀਗਾ, ਲੇਕਿਨ ਦੋਵਾਂ ਸਰਕਾਰਾਂ ਦੀ, ਸੈਂਟਰ ਗਵਰਨਮੈਂਟ ਆਫ ਇੰਡੀਆ ਤੇ ਇਹਨਾਂ ਦੀ ਦੋਵਾਂ ਦੀ ਮੈਨੂੰ ਲੱਗਦਾ ਫੁੱਲ ਰਿਸਪੌਂਸਿਬਿਲਟੀ ਹੈ। ਦੋਨਾਂ ਨੇ ਸਾਡੇ ਪੰਜਾਬ ਨਾਲ ਰਲ ਕੇ ਧੋਖਾ ਕੀਤਾ ਹੈ। ਇਹ ਵੀ ਹੋ ਸਕਦਾ ਅੱਜ ਕੱਲ ਕ੍ਰੀਏਟ ਕੀਤੇ ਜਾਂਦੇ ਹੈ।
ਕੀ
ਤੁਸੀਂ ਸਤਪਾਲ ਮਲਿਕ ਕੀ ਕਹਿੰਦੇ ਸਨ? ਕੀ ਕਹਿੰਦੇ ਸਨ ਸਤਪਾਲ ਮਲਿਕ? ਕਿਵੇਂ ਇਲੈਕਸ਼ਨ ਲੜਿਆ ਗਿਆ? ਸਤਪਾਲ ਮਲਿਕ ਚਲੇ ਗਏ, ਫਿਰ ਉਹਨਾਂ ਨੇ ਦੱਸਿਆ ਕਿਉਂ ਹੋਇਆ, ਕਿਵੇਂ ਹੋਇਆ, ਹਾਦਸਾ ਕਿਵੇਂ ਹੋਇਆ। ਕਈ ਵਾਰੀ ਕ੍ਰੀਏਸ਼ਨ ਹੁੰਦੀ ਹੈ, ਫਿਰ ਮੈਂ ਆਵਾਂਗਾ, ਕੁਝ ਦੂੰਗਾ, ਕੁਝ करेंगे, देखेंगे, दिखाएंगे क्या चल रहा है, फिर मैं पंजाब का पुत्र, मैं बचाने आऊंगा, मैं बचाऊंगा। ਹੋ ਸਕਦਾ ਇਦਾਂ ਦੀ ਵੀ ਕਹਾਣੀ ਹੋਵੇ ਤੇ ਕੋਈ ਪਤਾ ਨਹੀਂ ਕੀ ਹੋ ਸਕਦਾ। Anything can possible.
Rahul Gandhi ਆ ਰਹੇ?
ਰਾਹੁਲ ਗਾਂਧੀ ਜੀ ਨੇ ਭੂਪੇਸ਼ ਬਘੇਲ ਜੀ ਨੂੰ ਭੇਜਿਆ, ਪਹਿਲਾਂ ਚਿੰਤਾ ਜ਼ਾਹਿਰ ਕੀਤੀ, ਮੇਰੇ ਨਾਲ ਵੀ ਗੱਲ ਹੋਈ, ਵੀਡੀਓ ਵੀ ਪਾਈ। ਪੂਰਨ ਉਮੀਦ ਹੈ ਕਿ ਰਾਹੁਲ ਗਾਂਧੀ ਜੀ ਰਾਸ਼ਟਰਪਤੀ ਦੇ ਚੁਣਾਵ ਤੋਂ ਬਾਅਦ ਉਹਨਾਂ ਨਾਲ ਗੱਲ ਕਰਕੇ ਜ਼ਰੂਰ ਸ਼ਾਇਦ ਆ ਸਕਦੇ ਆ।
ਧੰਨਵਾਦ। ਰਾਜਾ ਵੜਿੰਗ ਸਾਹਿਬ ਸਾਡੇ ਨਾਲ ਗੱਲਬਾਤ ਕਰ ਰਹੇ ਸੀ। ਗੰਭੀਰ ਮੁੱਦੇ ਨੇ ਔਰ ਇਹਨਾਂ ਮੁੱਦਿਆਂ ਨੂੰ ਐਡਰੈਸ ਕਰਨਾ ਬਹੁਤ ਲਾਜ਼ਮੀ ਹੈ, ਡੈਮਾਂ ਦੇ ਪ੍ਰਬੰਧ ਤੋਂ ਲੈ ਕੇ। ਔਰ ਬਹੁਤ ਵੱਡਾ ਇੱਕ ਗੱਲ ਰਾਜਾ ਵੜਿੰਗ ਕਹਿ ਕੇ ਗਏ ਕਿ ਕਈ ਵਾਰ ਚੀਜ਼ਾਂ ਕ੍ਰੀਏਟ ਕੀਤੀਆਂ ਜਾਂਦੀਆਂ ਔਰ ਸਿੱਧਾ ਸਿੱਧਾ ਤੰਜ਼ ਜਿਹੜਾ ਇਹ ਕੀਤਾ ਗਿਆ ਕਿ ਸ਼ਾਇਦ ਪਹਿਲਾਂ ਨੁਕਸਾਨ ਕੀਤਾ ਤੇ ਫਿਰ ਭਰਪਾਈ ਕਰਨ ਨੂੰ ਲੈ ਕੇ ਇਹ ਸਿਆਸਤ ਹੋ ਸਕਦੀ ਹੈ। ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ Simranjotsinghmakkar, S M T V, Amritsar.